ਤੱਕੜੀ ਨੂੰ? ਇਹ ਤਾਂ ਪੱਕੀਆਂ ਵੋਟਾਂ ਤੱਕੜੀ ਦੀਆਂ, ਇਹ ਨਹੀਂ ਕਿਤੇ ਜਾਂਦੇ ਪੰਥਕ ਬੰਦੇ ਹੈ। ਕਿਉਂ ਬਾਪੂ?
ਹਾਂਜੀ ਹਾਂ।
ਦਰੁਸਤ ਹੋ ਜਾਣਾ।
ਤੇ ਇੱਕ ਇਹਦੇ ਨਾਲ ਜਬਰ ਜਨਾਹ ਵੀ ਬਾਹਰ ਕੀਤਾ ਲੋਕਾਂ ਨੇ, ਜਿਹਦੇ ਕਰਕੇ ਇਹਦੀ ਦਿਮਾਗੀ ਹਾਲਤ ਹੋਰ ਖਰਾਬ ਹੋ ਗਈ।
ਹੁਣ ਉਸ ਕਰਕੇ ਵੀ ਜਾਂਦਾ ਵਾ ਇਹ।
ਉਹਨਾਂ ਦਾ ਧਿਆਨ ਹੀ ਲੋਕਾਂ ਉਹਦੇ ਪਾਸੇ ਲੱਗ
ਜਿਵੇਂ ਲੱਤ ਨਹੀਂ ਲੱਗ ਜਾਂਦੀ ਬੰਦੇ ਨੂੰ, ਮੈਨੂੰ ਮੈਨੂੰ ਜੋ ਮਹਿਸੂਸ ਹੁੰਦਾ, ਮੈਂ ਮਾਂ ਆ, ਮੈਂ ਆਪ ਕਹਿੰਦੀ ਆ ਵੀ ਉਸ ਕਰਕੇ ਵੀ ਜਾਂਦਾ ਵਾ।
ਹੂੰ ਛੋਟੇ ਹੁੰਦੇ ਤੋਂ ਹੀ ਹੋ ਰਿਹਾ ਸੀ। ਜੇ ਲੱਤ ਲੱਗੀ ਹੈ ਨਾ, ਫਿਰ ਪਹਿਲਾਂ ਘਰ ਤੋਂ ਹੀ ਕਿਸੇ ਨੇ ਆਪਣੇ ਨੇ ਸ਼ੁਰੂ ਕੀਤਾ ਇਹਦੇ ਨਾਲ ਗਲਤ ਕੰਮ ਕਰਨਾ।
ਕਹਿੰਦੇ ਅਰੇ ਹੁਣ ਦੱਸਦਾ ਕਿ ਮੇਰੇ ਮੂੰਹ 'ਚ ਰੁਮਾਲ ਪਾ ਕੇ ਜ਼ਬਰਦਸਤੀ ਕਰਕੇ ਤੇ ਫਿਰ ਮੈਂ ਕਿਹਾ ਕਿ ਤੇਰੀ ਤੇਰੀ ਘਰਦਿਆਂ ਨੂੰ ਮਾਰ ਦਾਂਗੇ, ਕਰ ਦਾਂਗੇ।
ਦੱਸਦਾ ਵੀ ਨਹੀਂ ਆ, ਦੱਸਦਾ ਵੀ ਨਹੀਂ ਆ।
ਨਿੱਕੇ ਹੁੰਦੇ ਨੂੰ ਇਹਨੂੰ ਕਿਸੇ ਨੇ ਆਦਤ ਪਾਈ ਹੈ ਜੀ, ਇਹ ਇਹਦੇ ਆਪਣੇ ਨੇ। ਦੇਖੋ, ਉਦੋਂ ਬੱਚਾ ਇਹ ਤਾਂ ਹੈ ਨਹੀਂ ਪਿੰਡ 'ਚ ਚਲੇ ਜਾਂਦਾ ਜਾਂ ਮੁਹੱਲੇ 'ਚ ਚਲੇ ਜਾਂਦਾ, ਸ਼ਹਿਰ ਚਲੇ ਜਾਂਦਾ ਸੀ। ਉਦੋਂ ਕਿਸੇ ਆਪਣੇ ਨੇ ਇਹਦੇ ਨਾਲ ਗਲਤ ਕੰਮ ਕਰਨਾ ਸ਼ੁਰੂ ਕੀਤਾ। ਉਹ ਹੁਣ ਇਹਦੀ ਵੱਡੇ ਹੋਏ ਦੀ ਆਦਤ ਬਣ ਗਈ, ਲੱਤ ਪੈ ਗਈ ਹੈ।
ਪਰ ਹੁਣ ਨਾ ਇਹ ਘਰਦਿਆਂ ਨੂੰ ਗਾਲਾਂ ਕੱਢਦਾ ਜੀ, ਬੋਲਦਾ ਕਿ ਮੈਂ ਚੱਲਾਂ।
ਕੀ ਨਾਂ ਤੇਰਾ?
ਸਾਰੀ ਸਾਰੀ ਰਾਤ ਬਾਹਰ ਰਹਿੰਦਾ।
ਕੀ ਨਾਂ ਪੁੱਤਰ? ਕੀ ਨਾਂ?
ਦੀਪਕ।
ਦੀਪਕ, ਕੀ ਹਾਲ ਨੇ ਪੁੱਤ?
ਠੀਕ ਹੈ।
ਠੀਕ ਆ।
ਕਹਿੰਦਾ ਸਾਰੀ ਦੁਨੀਆ ਅੱਗੇ ਵੱਧ ਗਈ ਹੈ, ਮੈਂ ਪਿੱਛੇ ਰਹਿ ਗਿਆ ਵਾਂ, ਮੈਂ ਕੁਛ ਕਰ ਨਹੀਂ
ਮਾਂ, ਇਹਨੂੰ ਇੱਕ ਵਾਰੀ ਇਹਦਾ ਮਾਹੌਲ ਬਦਲਣ ਦੀ ਲੋੜ ਆ। ਉਸ ਇਲਾਕੇ ਚੋਂ ਕੱਢ ਕੇ ਕਿਤੇ ਹੋਰ ਥੋੜਾ ਟਾਈਮ ਇਹਨੂੰ ਸ਼ਿਫਟ ਕਰਨ ਦੀ ਲੋੜ ਆ। ਜਾਂ ਤਾਂ ਇਹ ਅਗਲੇ ਇੱਕ ਦੋ ਮਹੀਨੇ ਤੱਕ ਗਰਮੀ ਥੋੜੀ ਘਟ ਜੂ, ਇੱਥੇ ਦਸ ਦਿਨ ਵੀਹ ਦਿਨ ਅਸੀਂ ਇੱਥੇ ਰੱਖ ਲਾਂਗੇ, ਇੱਕ ਜਣਾ ਨਾਲ ਰੋਕ ਜਿਓ
ਨਾ, ਰੁਕ ਜਾ।
ਇਹਨੂੰ ਇੱਥੇ। ਜੇ ਅੱਜ ਕਹੋ ਅੱਜ ਰੱਖ ਲੈਂਦੇ ਆ। ਇੱਥੇ ਰੱਖ ਕੇ ਇਹਦਾ ਥੋੜਾ ਮਾਹੌਲ ਬਦਲੀਏ, ਇਹਦਾ ਦਿਮਾਗ ਚੇਂਜ ਹੋਵੇ। ਉਹੀ ਦੁਨੀਆ, ਉਹੀ ਗਲੀਆਂ, ਉਹੀ ਸੜਕਾਂ, ਉਹੀ ਲੋਕ, ਹਰ ਰੋਜ਼ ਇਹਦੇ ਨਾਲ ਉਹ ਲੋਕ।
ਹਰ ਵੇਲੇ ਕਹਿੰਦਾ ਮੈਂ ਬਾਹਰ ਨਿਕਲਦਾ ਬਾਹਰ।
ਹੂੰ
ਫਿਰ ਮੈਨੂੰ ਇਹ ਵੀ ਸ਼ੱਕ ਪੈਂਦਾ ਵੀ ਕੋਈ ਥੋੜੇ ਦਿਨ ਹੋਏ ਕੋਈ ਮੁੰਡਾ ਸੀ ਸਕੂਟਰ ਤੇ, ਤੇ ਬੇਟੀ ਦਾ ਬੇਟਾ ਨਿਕਲਿਆ ਬਾਹਰ, ਮੈਂ ਵੀ ਨਿਕਲੀ ਆ। ਉਹਨੇ ਕਿਹਾ ਵੀ ਇਹ ਮਾਮੂ ਤੇ ਤੁਸੀਂ ਜਾਣਦੇ ਜੇ ਇਹਨੂੰ? ਤੇ ਕਹਿੰਦਾ ਐਵੇਂ ਸ਼ੱਕ ਨਾ ਕਰਿਆ ਕਰ। ਉਹਨੂੰ ਤੇ ਇਸ ਤਰ੍ਹਾਂ ਕਹਿਤਾ ਤੇ ਮੈਨੂੰ ਗੁੱਸੇ ਨਾਲ ਪਿਆ ਵੀ ਤੁਸੀਂ ਸ਼ੱਕ ਹੀ ਕਰਦੇ ਰਹਿੰਦੇ।
ਹੂੰ
ਪਰ ਉਹ ਮੈਂ ਅਗਲੇ ਦਿਨ ਵੀ ਮੁੰਡਾ ਵੇਖਿਆ।
ਹੂੰ
ਹੁਣ ਮੈਨੂੰ ਉਹਦੇ ਮੂੰਹ ਤੇ ਲਿਖਿਆ ਨਹੀਂ ਹੋਇਆ, ਮੈਂ ਕਹਿ ਨਹੀਂ ਸਕਦੀ ਵੀ ਉਹ ਇਹਦੇ ਕਰਕੇ ਆਇਆ ਵਾ। ਪਰ ਉਹਨੇ ਇਹਨੂੰ ਇਹਦੇ ਕੋਲ ਫੋਨ ਨੰਬਰ ਮੰਗਿਆ ਜੀ, ਭੈਣਾਂ ਦਾ ਫੋਨ ਨੰਬਰ ਮੰਗਿਆ ਵਾ।
ਸਿਰ 'ਚ ਇਹਦੇ ਕੈਂਚੀਆਂ ਮਾਰੀਆਂ ਜੇ, ਕਦੀ ਕਦੇ ਅੱਖ ਤੇ ਨੀਲ ਪਾ ਦਿੰਦੇ ਨੇ।
ਓਏ
ਇੱਕ ਵਾਰੀ ਡਾਕਟਰ ਨੇ ਕਿਹਾ ਵੀ ਇਹਦਾ ਪਰਦਾ ਫਾਟ ਗਿਆ, ਪਰ ਨਹੀਂ ਬਚ ਗਿਆ ਸੀ।
ਦੀਪਕ, ਤੂੰ ਵਿਰੋਧ ਨਹੀਂ ਕਰਦਾ? ਤੂੰ ਉਹਨਾਂ ਨੂੰ ਕਹਿੰਦਾ ਨਹੀਂ ਵੀ ਮੈਂ ਨਹੀਂ ਇਹੋ ਜਿਹੇ ਗਲਤ ਕੰਮ ਕਰਨੇ?
ਮੈਂ ਕਦੀ ਇਹ ਇਹੋ ਜਿਹਾ ਵੇਖਿਆ ਹੀ ਨਹੀਂ ਸੀ।
ਤੇਰੇ ਨਾਲ ਗਲਤ ਕੰਮ ਕਰਦੇ ਆ ਲੋਕ ਹੈ ਤੇ ਤੂੰ ਵਿਰੋਧ ਨਹੀਂ ਕਰਦਾ?
ਮੈਨੂੰ ਪਤਾ ਹੀ ਨਹੀਂ ਇਹਨਾਂ ਚੀਜ਼ਾਂ ਦੇ ਬਾਰੇ।
ਭੋਲਾ ਪੰਛੀ ਹੈ ਜੀ ਵਿਚਾਰਾ, ਲੋਕ ਫਾਇਦਾ ਚੱਕਦੇ ਆ ਨਾ, ਕੁੱਤੇ ਬੰਦੇ।
ਹੁਣ ਅਸੀਂ ਗੱਲ ਵੀ ਕਰੀਏ ਨਾ ਇਹਦੇ ਸਾਹਮਣੇ ਤੇ ਤਾਂ ਵੀ ਕਹਿੰਦਾ ਤੁਸੀਂ ਲੋਕਾਂ ਨੂੰ ਦੱਸਦੇ ਜੇ।
ਪ੍ਰੋਬਲਮ ਇਸ ਟਾਈਮ ਇਹ ਹੈ ਕਿ ਇਹੀ ਇਹਦੇ ਨਾਲ ਉਹਨਾਂ ਵਾਸਤੇ ਬੜਾ ਔਖਾ।
ਹੁਣ ਕੋਠੇ ਚੜ੍ਹ ਕੇ ਗਾਲਾਂ ਕੱਢਦਾ, ਨਹੀਂ ਤੇ ਪਹਿਲੇ ਕਦੇ ਗਲਤ ਬੋਲਦਾ ਨਹੀਂ ਸੀ, ਪਤਾ ਨਹੀਂ ਗਾਲਾਂ।
ਹੁਣ ਫਰਸਟ੍ਰੇਸ਼ਨ ਵੱਧਦੀ ਜਾ ਰਹੀ ਹੈ ਨਾ ਜੀ, ਬਾਹਰ ਨਿਕਲਦਾ ਹੁਣ ਲੋਕ ਵੀ ਜ਼ਬਰਦਸਤੀ ਕਰਨ ਲੱਗ ਗਏ ਇਹਦੇ ਨਾਲ।
ਫਰਸਟ੍ਰੇਸ਼ਨ ਵਾਲੀ।
ਗੱਲਾਂ ਹੀ ਗੱਲਾਂ ਕਰਦਾ ਹੈ, ਗੱਲਾਂ ਹੀ ਗੱਲਾਂ ਕਰਦਾ,
ਹਾਂ,
ਮੈਂ ਪੁਲਿਸ ਵਾਲਿਆਂ ਨੂੰ ਬੜੀਆਂ ਗਾਲਾਂ ਕੱਢਦਾ ਸੀ।
ਕਰੀ ਜਾਂਦਾ ਹੈ।
ਵੀ ਕੋਈ ਇਹਦੀ ਹੈਲਪ ਹੋ ਸਕਦਾ, ਕੋਈ ਉਦਾਂ ਦਾ ਵੀ ਹਾਦਸਾ ਹੋਇਆ ਹੋਵੇ ਇਹਦੇ ਨਾਲ ਕੋਈ।
ਸ਼ਾਇਦ ਕੋਈ ਕੋਈ ਕਿਸੇ ਨੇ ਕੋਈ ਪਤਾ ਨਹੀਂ ਰਿਐਕਟ ਕੀਤਾ ਜਾਂ ਕੀ ਕਿਉਂਕਿ ਜਦੋਂ ਇਹਦੇ ਇੱਕ ਵਾਰੀ ਅੱਖ ਤੇ ਨੀਲ ਪਿਆ ਨਾ, ਉਦੋਂ ਇਹਨੂੰ ਕਦੇ ਮਾਰਿਆ ਮੁਰਿਆ ਜਾਂ ਕਿ ਉਸ ਤੋਂ ਬਾਅਦ ਹੀ ਆ ਕੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਣ ਲੱਗ ਗਿਆ।
ਦੀਪਕ, ਤੈਨੂੰ ਪੁਲਿਸ ਵਾਲਿਆਂ ਨੇ ਵੀ ਕਦੇ ਜ਼ਬਰਦਸਤੀ ਕੀਤੀ ਤੇਰੇ ਨਾਲ?
ਬੜੇ ਜਣੇ ਬੜੇ ਜਣੇ ਕੋਈ ਕੋਈ
ਬੜੇ ਜਾਣਿਆਂ ਨੇ ਕੀਤੀ, ਹਰ ਰੋਜ਼ ਕਰਦੇ ਆ।
ਪਹਿਲੇ ਵੀ ਸਾਡੇ ਘਰ ਦੇ ਲੱਗੇ ਮੈਡੀਕਲ ਕਾਲਜ ਤੇ ਉਦੋਂ ਉੱਥੇ ਕਰਨਾ।
ਪੜਿਆ ਕਿੰਨਾ ਜੀ ਇਹ?
ਉਹ ਤੀਸਰੀ ਤੋਂ ਨਹੀਂ ਵਧਿਆ।
ਯਾਨੀ ਕਿ ਥੋੜਾ ਜਨਮ ਤੋਂ ਹੀ ਸਿੱਧਾ ਸੀਗਾ।
ਜਨਮ ਤੋਂ ਠੀਕ ਸੀਗਾ, ਉਸ ਤੋਂ ਬਾਅਦ ਇਹਨੂੰ ਫਿਟਸ ਪੈਣੇ ਸ਼ੁਰੂ ਹੋ ਗਏ ਸੀ।
ਦਸ ਦਸ ਮਹੀਨੇ ਦਾ ਹੀ ਤੇ ਉਨਾਨਵੇਂ ਬੁਖਾਰ ਹੋਇਆ ਸੀ ਤੇ ਦੌਰਾ ਪੈ ਗਿਆ ਉਸ ਤੋਂ ਬਾਅਦ।
ਕੋਈ ਨਾ, ਤੁਸੀਂ ਦੇਖ ਲਓ ਜੀ, ਰਹਿਣਾ ਇੱਥੇ ਸਾਡੇ ਕੋਲੇ ਜਾਂ ਹੁਣ ਜਾਂ ਅਗਲੀ ਵਾਰ, ਤੁਹਾਡਾ ਇੱਛਾ ਜਿਵੇਂ ਵੀ ਹੈਗੀ ਆ। ਆਪਾਂ ਨੂੰ ਇੱਥੇ ਰੱਖ ਕੇ ਥੋੜੀ ਇਹਦੀ ਕਾਉਂਸਲਿੰਗ ਹੋਵੇ, ਥੋੜਾ ਇਹਦਾ ਮਾਈਂਡ ਚੇਂਜ ਹੋਵੇ ਫਿਰ।
ਹੁਣ ਅਸੀਂ ਲਾਈਨ 'ਚ ਲੱਗੀ ਆ ਫਿਰ ਰੱਖਣਾ।
ਨਹੀਂ, ਦਵਾਈ ਤਾਂ ਜਿਹੜੀ ਲੈਣੀ ਹੋਈ ਆ, ਜੇ ਤੁਸੀਂ ਰੁਕਣਾ ਇੱਥੇ ਅਸੀਂ ਤੁਹਾਨੂੰ ਪਰਚੀ ਬਣਾ ਦਿੰਨੇ ਆ, ਜੇ ਨਹੀਂ ਰੁਕਣਾ ਤਾਂ ਨੈਕਸਟ ਟਾਈਮ ਮਿਲ ਲਿਓ ਮੈਨੂੰ।
ਹਾਂਜੀ। ਹੁਣ ਫਿਰ ਲੈ ਕੇ ਨਹੀਂ ਨਾ ਕੋਈ ਕੱਪੜਾ ਕੁਪੜਾ ਤੇ ਲੈ ਕੇ ਆਉਣਾ।
ਕੋਈ ਨਾ, ਜਿਵੇਂ ਵੀ ਅਗਲੀ ਵਾਰ ਸਹੀ ਮਾਂ, ਅਸੀਂ ਤੇਰੇ ਨਾਲ ਆ ਮਾਂ, ਪਰ ਇਹਨਾਂ ਚੀਜ਼ਾਂ ਨੂੰ ਫੇਸ ਕਰੋ।
ਪਰ ਥੋੜਾ ਜਿਹਾ ਠੀਕ ਹੋ ਜਾਏ ਨਾ।
ਗੱਲ ਸੁਣੋ ਮੇਰੀ, ਆਪਾਂ ਜਿੰਨਾ ਲੁਕੀ ਜਾਵਾਂਗੇ, ਜਿੰਨਾ ਝਿਪੀ ਜਾਵਾਂਗੇ, ਜਿੰਨਾ ਚੁੱਪ ਰਵਾਂਗੇ, ਲੋਕ ਓਨਾ ਜ਼ਿਆਦਾ ਇਹਦੇ ਨਾਲ ਹੁਣ ਲੋਕ ਸ਼ਰੇਆਮ ਹੀ ਹੋ ਗਏ ਗਲਤ ਕਰਨ, ਕਿਉਂਕਿ ਉਹਨੂੰ ਪਤਾ ਤੂੰ ਵੀ ਨਹੀਂ ਕੁਝ ਕਰ ਸਕਦੀ।
ਹਾਂਜੀ।
ਥੋੜਾ ਲੋਕਾਂ ਨੂੰ ਪਤਾ ਲੱਗੇ, ਇਹਨੂੰ ਬੁਲਾਉਣ ਲੱਗਿਆਂ ਨੂੰ ਵੀ ਉਹਨਾਂ ਨੂੰ ਸ਼ਰਮ ਆਵੇ, ਜਦੋਂ ਲੋਕਾਂ ਨੂੰ ਪਤਾ ਲੱਗ ਜੂ ਵੀ ਇਹਦੇ ਨਾਲ ਗਲਤ ਕੰਮ ਹੋ ਰਿਹਾ। ਮਾਂ, ਇਹ ਤਾਂ ਹੁਣ ਦਿਨੋਂ ਦਿਨ ਉਮਰ ਵੱਧ ਰਹੀ ਹੈ ਇਹਦੀ, ਜਿਵੇਂ ਤੁਸੀਂ ਦੱਸਦੇ ਇਹਨੂੰ ਵੀ ਲੱਤ ਲੱਗ ਰਹੀ, ਮਤਲਬ ਕਿਤੇ ਇਹ ਬੱਚਾ ਵੱਡੀ ਬਿਮਾਰੀ ਹੈ ਘਰੇ ਲੈ ਆਊ ਫਿਰ ਨਾਲ।
ਵੱਡੀ ਬਿਮਾਰੀ ਤੇ ਹੋ ਗਈ ਹੁਣ ਜਿਹੜੀ ਬਲੱਡ ਦਾ ਕਹਿੰਦੇ ਸਾਈਜ਼ ਵੱਧ ਗਿਆ, ਉਹ ਛੋਟਾ ਨਹੀਂ ਹੋ ਸਕਦਾ।
ਫਿਰ ਹੁਣ ਮੈਂ ਉਹੀ ਕਹਿੰਦਾ ਵੀ ਇਹਨਾਂ ਚੀਜ਼ਾਂ ਦਾ ਮਾਂ ਹੱਲ ਤੁਹਾਨੂੰ ਕਰਨਾ ਪੈਣਾ ਅੱਗੇ ਆ ਕੇ। ਸਮਾਜ 'ਚ ਆਪਾਂ ਮੂੰਹ ਲੁਕੋ ਕੇ ਜ਼ਿਆਦਾਤਰ ਪਹਿਲਾਂ ਕੁੜੀਆਂ ਨਾਲ ਕੋਈ ਗਲਤ ਕਰਦਾ ਸੀ, ਲੋਕ ਚੁੱਪ ਕਰ ਜਾਂਦੇ ਸੀ ਵੀ ਇੱਜ਼ਤ ਆ, ਪਰ ਉਹ ਦਰਿੰਦੇ ਤਾਂ ਖੁੱਲੇ ਘੁੰਮਦੇ ਸੀ ਨਾ। ਫਿਰ ਸਾਨੂੰ ਮੂਹਰੇ ਆਉਣਾ ਚਾਹੀਦਾ ਮਾਂ, ਅਸੀਂ ਤੁਹਾਡੇ ਨਾਲ ਆ। ਇਹ ਚਾਹੇ ਲੜਕਾ ਵਾ, ਪਰ ਉਹ ਬੰਦੇ ਜਿਹੜੇ ਦਰਿੰਦੇ ਨੇ, ਉਹ ਲੋਕ ਘਟੀਆ ਲੋਕ ਨੇ ਜਿਹੜੇ ਇਹਦੇ ਨਾਲ ਇਦਾਂ ਦੀ ਹਰਕਤਾਂ ਕਰਦੇ।
ਪਰ ਜਦੋਂ ਮੈਂ ਕਹਿੰਦੀ ਮੈਂ ਤੇਰੇ ਨਾਲ ਚੱਲਨੀ ਆ ਤੇ ਮੈਨੂੰ ਅਹ, ਮਤਲਬ ਬਹੁਤ ਬੋਲਦਾ ਆਂਦਾ ਵੀ ਤੁਹਾਡੇ ਨਾਲ ਨਹੀਂ ਮੈਂ ਜਾਣਾ।
ਮਾਂ, ਤੂੰ ਇਹਦੀ ਮਨ ਦੀ ਅਵਸਥਾ ਤਾਂ ਸਮਝ ਕੇ ਦੇਖ, ਤੂੰ ਸੋਚ ਕੇ ਤਾਂ ਦੇਖ ਕਿ ਤੇਰੇ ਪੁੱਤ ਦੇ ਦਿਲ ਤੇ ਕੀ ਬੀਤਦੀ ਹੋ। ਹੁਣ ਨਾ ਚਾਹੁੰਦੇ ਹੋਏ ਵੀ ਖਿੱਚ ਕੇ ਲੈ ਜਾਂਦੇ ਲੋਕ।
ਹੁਣ ਬਾਹਰ ਨਾ ਜਾਊ, ਘਰੇ ਬੈਠਾ ਰਹੂ, ਉਹ ਵੀ ਕੋਈ ਜ਼ਿੰਦਗੀ ਨਹੀਂ। ਹੁਣ ਤੁਹਾਨੂੰ ਨਾਲ ਲੈ ਕੇ ਜਾਊ ਤੇ ਤੁਹਾਡੇ ਸਾਹਮਣੇ ਉਹ ਗੱਲਾਂ ਕਹਿਣਗੇ, ਉਹ ਵੀ ਕੋਈ ਜ਼ਿੰਦਗੀ ਨਹੀਂ। ਇਹ ਡਰਦਾ ਵੀ ਲੋਕ ਕੀ ਕਹਿਣਗੇ। ਕਈ ਥਾਵਾਂ ਤੇ ਇਹ ਵੀ ਗਲਤ ਆ।
ਨਹੀਂ ਤੇ ਫਿਰ ਮੈਂ ਨਾਲ ਨਾ ਜਾਵਾਂ, ਕਿਸ ਤਰ੍ਹਾਂ ਕਰਾਂ?
ਨਾਲ ਜਾ ਕੇ ਕੀ ਹੋਊ ਮਾਂ ਉੱਥੇ? ਇਹਨੂੰ ਹੀ ਤਕੜਾ ਕਰਨਾ ਪੈਣਾ ਆਪਾਂ ਨੂੰ ਵੀ ਇਹ ਹੁਣ ਜਵਾਬ ਦੇਵੇ। ਇਹਨੂੰ ਉਸ ਗੰਦ ਚੋਂ, ਉਸ ਏਰੀਏ ਚੋਂ, ਮਾਹੌਲ ਚੋਂ ਥੋੜਾ ਬਾਹਰ ਕੱਢੀਏ ਇੱਕ ਵਾਰ।
ਵੈਸੇ ਗੱਲ ਘੱਟ ਕਰਦਾ, ਪਰ ਇਹ ਕਹਿੰਦਾ ਹੈ ਕਿ ਇਹ ਲੋਕਾਂ ਦੇ ਇਹ ਲੋਕ ਫੇਰ ਵੀ ਬੜੇ ਵਧੀਆ ਨੇ ਤੇ ਮੈਂ ਘਰ ਹੀ ਬੈਠਾ, ਮੈਂ ਬਸ ਮਰ ਗਿਆ ਵਾਂ।
ਹੂੰ
ਮੈਂ ਤਾਂ ਕੋਈ ਜਿੰਦਾ ਹੀ ਨਹੀਂ ਗਿਆ, ਮੈਂ ਹੁਣੇ ਮਰ ਜਾਣਾ, ਮੈਂ ਹੁਣੇ ਹੀ ਬੈਠ ਜਾ।
ਕਹਿੰਦਾ ਲੋਕੀ ਦੁਨੀਆ ਅੱਗੇ ਵੱਧ ਗਈ ਆ, ਮੈਂ ਉੱਥੇ ਦਾ ਉੱਥੇ ਹੀ ਰਹਿ ਗਿਆ।
ਤੂੰ ਦੁਬਾਰਾ ਉੱਠ ਕੇ ਦੀਪਕ ਦੁਬਾਰਾ ਖੜਾ ਹੋ ਸਕਦਾ ਪੁੱਤ, ਤੈਨੂੰ ਜੌਬ ਮਿਲ ਸਕਦੀ ਹੈ। ਤੂੰ ਸਾਡੇ ਕੋਲ ਜੌਬ ਕਰਨਾ ਚਾਹੁੰਦਾ?
ਜੇ ਕੋਈ ਚੰਗੀ ਦਾ ਸਾਦੇ।
ਕੋਈ ਨਾ, ਤੂੰ ਪੰਦਰਾਂ ਦਿਨ ਸਾਡੇ ਕੋਲ ਰਹਿਣਾ ਪਹਿਲਾਂ, ਮੰਮੀ ਨੇ ਅਗਲੀ ਵਾਰੀ ਆਈ ਤੈਨੂੰ ਅਸੀਂ ਇੱਥੇ ਰੱਖਾਂਗੇ, ਅਸੀਂ ਦੇਖਾਂਗੇ ਤੂੰ ਕੀ ਕਰ ਸਕਦਾ ਫਿਰ ਤੈਨੂੰ।
ਵੀਰ ਜੀ, ਇਹਨੇ ਇਹਨੇ ਲੱਕੜ ਤੇ ਓੰਕਾਰ ਬਣਾਇਆ ਜੇ, ਓਮ ਬਣਾਇਆ ਜੇ ਹਥੌੜੀ ਤੇ ਛੈਣੇ ਦੇ ਨਾਲ, ਤੇ ਇਹਨੂੰ
ਹੂੰ। ਅੱਛਾ
ਫਿਰ
ਨੈਸ਼ਨਲ ਅਵਾਰਡ ਵੀ ਮਿਲਿਆ ਜੇ।
ਅੱਛਾ ਜੀ, ਨੈਸ਼ਨਲ ਅਵਾਰਡ ਮਿਲਿਆ।
ਨੈਸ਼ਨਲ ਅਵਾਰਡ ਵੀ ਮਿਲਿਆ ਜੇ ਇਹਨੂੰ।
ਪੇਂਟਿੰਗ ਪੇਂਟਿੰਗ ਬੜੀ ਸੋਹਣੀ ਕਰਦਾ।
ਪੇਂਟਿੰਗ ਬੜੀ ਸੋਹਣੀ ਕਰਦਾ ਹੈ।
ਉਹ ਅਗਲੀ ਵਾਰੀ ਇਹਦੀਆਂ ਲੈ ਕੇ ਆਇਓ ਪੇਂਟਿੰਗ। ਕੀ ਨਾਂ ਤੇਰਾ?
ਕੋਮਲਦੀਪ ਕੌਰ।
ਕੋਮਲਦੀਪ। ਕਿਹੜਾ ਪਿੰਡ ਆ ਤੇਰਾ?
ਗੋਲੇ ਵਾਲਾ ਜੀ, ਗੋਲੇ ਵਾਲਾ।
ਹੈ ਗੋਲੇ ਵਾਲਾ, ਜ਼ਿਲ੍ਹਾ ਮੋਗਾ,
ਨਹੀਂ, ਜ਼ਿਲ੍ਹਾ ਫਰੀਦਕੋਟ।
ਫਰੀਦਕੋਟ ਪੈਂਦਾ। ਤੁਹਾਡੀ ਬੇਟੀ ਆ?
ਹਾਂਜੀ,
ਠੀਕ ਆ। ਹੁਣ ਕਿਵੇਂ ਆ ਮਾਂ?
ਅੱਗੇ ਨੂੰ ਤਾਂ ਫਰਕ ਆ ਜੀ।
ਜੀ, ਕਿੰਨੇ ਕੁ ਟਾਈਮ ਤੋਂ ਐ ਹੋਈ ਹੋਈ ਸੀ ਇਹ?
ਇਹ ਤਿੰਨ ਚਾਰ ਸਾਲ ਹੋ ਗਏ ਵੀ ਮੈਂ ਮੋਟਰਸਾਈਕਲ ਚਲਾਇਆ ਸੀ, ਕਿੱਕਾਂ ਮਾਰੀਆਂ, ਉਹਦੇ ਨਾਲ ਬੈਕ ਦਰਦ ਕਰਨ ਲੱਗੀ।
ਇਹ ਦੂਜਾ ਇਹ ਪਹਿਲਾਂ ਪਈ ਰਹੀ,
ਔਰ ਉਹ ਕਹਿੰਦੇ ਦਿਮਾਗ ਦੇ ਕੰਟਰੋਲ 'ਚ ਹੀ ਆ ਸਾਰਾ, ਵੀ ਬੈਕ ਵੀ ਤਾਂ ਹੀ ਦਰਦ ਕਰਦੀ, ਢੋਈ ਤੋਂ ਬੈਠਿਆ ਨਹੀਂ ਜਾਂਦਾ।
ਇਹ ਅੱਗੇ ਢੂਈ ਦੁਖਦੀ ਢੂਈ ਦੁਖਦੀ ਐਂ ਕਰਦੀ ਰਹੀ।
ਹੁਣ ਠੀਕ ਆ?
ਹਾਂ, ਅੱਗੇ ਨਾਲ ਫਰਕ ਆ।
ਅੱਗੇ ਨਾਲੋਂ ਫਰਕ ਆ ਪੂਰੀ।
ਹੁਣ ਪੜਨ ਲੱਗ ਗਈ ਦੁਬਾਰਾ?
ਨਹੀਂ ਜੀ ਹਜੇ ਲੱਗੀ,
ਲੱਗਣਾ ਹੈ ਹੁਣ, ਤੁਸੀਂ ਤੁਹਾਡਾ ਆਸ਼ੀਰਵਾਦ ਚਾਹੀਦਾ ਹੈ।
ਪੜਨ ਲੱਗਣ। ਵਾਹਿਗੁਰੂ।
ਇਹਨੇ ਪੜ੍ਹਨ ਲੱਗਣਾ।
ਕੀ ਕੀ ਕਰਨੀ ਹੈ ਪੜ੍ਹਾਈ, ਕਾਹਦੀ ਕਰਨੀ ਹੈ ਹੁਣ?
ਬੀਏ ਕਰਕੇ, ਈਟੀਟੀ ਕਰਕੇ ਫਿਰ ਮੈਂ ਟੀਚਰ ਬਣਨਾ ਚਾਹੁੰਦੀ।
ਹੁਣ ਕਿਹੜੀ ਕਲਾਸ 'ਚ ਸੀਗੀ ਤੂੰ?
ਪਲੱਸ ਟੂ ਦੇ ਵਿੱਚ।
ਪਲੱਸ ਟੂ ਕੰਪਲੀਟ ਕਰ ਲਈ ਸੀ?
ਹਾਂਜੀ।
ਕਿੰਨੇ ਪਰਸੈਂਟ ਸੀ?
ਚੁਰਾਨਵੇਂ।
ਚੁਰਾਨਵੇਂ।
ਹਾਂਜੀ।
ਹੁਣ ਤੇਰੀ ਬੀਏ ਅਸੀਂ ਕਰਾ ਲਈਏ ਫਿਰ? ਠੀਕ, ਇਹਦੀ ਅਸੀਂ ਕਰਾਵਾਂਗੇ, ਬੀਏ ਐਡਮਿਸ਼ਨ ਕਰਾ ਦਾਂਗੇ ਅਸੀਂ ਇਹਦੀ। ਤੁਸੀਂ ਕਾਲਜ ਪਤਾ ਕਰ ਲਓ, ਕੋਈ ਗੱਲ ਨਹੀਂ, ਜਿੰਨੀ ਫੀਸ ਹੋਊ ਅਸੀਂ ਦੇਵਾਂਗੇ। ਤੇ ਹਾਂ, ਓਪਨ
ਮੈਂ ਓਪਨ ਕਰ ਸਕਦੀ ਹਾਂ, ਮੈਨੂੰ ਲੱਗਦਾ ਹਜੇ ਮੈਂ ਮਤਲਬ ਜਾ ਅਪ ਡਾਊਨ ਨਹੀਂ ਕਰ ਸਕਦੀ।
ਕੋਈ ਨਾ, ਤੂੰ ਓਪਨ ਕਰ ਲਾ, ਗੱਲ ਕਰ ਲਾ, ਫੀਸ ਅਸੀਂ ਦੇਵਾਂਗੇ ਤੇਰੀ।
ਠੀਕ।
ਠੀਕ ਹੈ ਪੁੱਤ? ਕੀ ਨਾਂ ਤੇਰਾ?
ਕੋਮਲਦੀਪ।
ਕੋਮਲਦੀਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਮੇਰੀ ਧੀ ਕੋਮਲਦੀਪ ਕੌਰ ਸਾਨੂੰ ਐਪਰੀਸ਼ੀਏਟ ਕਰਨ ਆਈ ਆ। ਡਾਕਟਰ ਜਸਵਿੰਦਰ ਕੌਰ ਨੇ ਸਾਡੇ ਭੈਣ ਜੀ ਸੁਪਨਿਆਂ ਦੇ ਘਰ ਦੇ ਡਾਕਟਰ, ਉਹਨਾਂ ਨੂੰ ਐਪਰੀਸ਼ੀਏਟ ਕਰਨ ਆਈ ਆ। ਭੈਣ ਕਹਿੰਦੀ ਮੈਂ ਪਿਛਲੇ ਤਿੰਨ ਚਾਰ ਸਾਲਾਂ ਤੋਂ ਅਪਸੈਟ ਸੀ, ਪ੍ਰੋਬਲਮ ਸੀ ਮੈਨੂੰ। ਪਲੱਸ ਟੂ ਚ ਪੜ੍ਹ ਕੇ ਜਦੋਂ ਮੈਂ ਪਾਸ ਹੋਈ, ਚੁਰਾਨਵੇਂ ਪਰਸੈਂਟ ਨੰਬਰ ਆਏ ਮੈਨੂੰ।
ਬੈਕ ਬੈਕ ਦੀ ਪ੍ਰੋਬਲਮ ਆਈ ਸੀ ਪਹਿਲਾਂ, ਉਹ ਕਹਿੰਦੇ ਸਾਈਕੋਲੋਜੀਕਲੀ ਆ ਬੈਕ ਇਹਦੇ ਨਾਲ।
ਉਹ ਹਾਂ, ਉਦੋਂ ਬਾਅਦ ਚ ਇੱਕ ਦਿਨ ਮੋਟਰਸਾਈਕਲ ਚਲਾਉਣ ਲੱਗੀ, ਕਿੱਕਾਂ ਮਾਰਨ ਲੱਗੀ ਮੋਟਰਸਾਈਕਲ ਦੇ, ਉਹਦੇ ਨਾਲ ਕੋਈ ਬ੍ਰੇਨ ਦੀ ਬੈਕ ਦੀ ਕੋਈ ਸਪਾਈਨਲ ਦੀ ਨਾ ਕੋਈ ਜਿਹੜੀ ਨਸ ਆ ਉਹ ਦੱਬੀ ਗਈ ਜਾਂ ਕੋਈ ਖਿੱਚ ਹੋ ਗਈ, ਉਹਦੇ ਨਾਲ ਦਿਮਾਗੀ ਪ੍ਰੋਬਲਮ ਆ ਗਈ, ਮੈਂਟਲੀ ਅਪਸੈਟ ਹੋ ਗਈ, ਪੂਰਾ ਸਰੀਰ ਆਕੜ ਜਾਂਦਾ ਸੀ।
ਹਾਂਜੀ, ਸਾਰਾ ਸਰੀਰ ਹੀ ਦਰਦ ਪੇਨ ਕਰਦਾ ਹੁਣ ਤਾਂ, ਪਹਿਲਾਂ ਇਕੱਲੀ ਬੈਕ ਸੀ, ਸਾਰਾ ਸਰੀਰ ਹੁਣ ਸ-
ਕੀ ਹੋ ਜਾਂਦਾ ਸੀ ਤੇ ਹੋਰ ਕੀ ਲੱਗਦਾ ਸੀ ਤੈਨੂੰ?
ਹੱਥ ਨੀ ਐ ਲਾਉਣ ਦਿੰਦੀ ਜੀ ਸਰੀਰ।
ਸਰੀਰ ਹੱਥ ਨਹੀਂ ਲਾਉਣ ਦਿੰਦੀ ਸਰੀਰ।
ਹੁਣ ਹੁਣ ਠੀਕ ਆ? ਹੁਣ ਤਾਂ ਨਹੀਂ ਡਰ ਲੱਗਦਾ?
ਹਾਂਜੀ।
ਕਿਸੇ ਦਾ ਹੱਥ ਲੱਗਦਾ ਸੀ ਤੇ ਤਾਂ ਵੀ ਸਰੀਰ ਪੇਨ ਕਰਦਾ ਸੀ।
ਹੱਥ ਨਾਲ ਸਰੀਰ ਸਰੀਰ ਪੇਨ ਸਰੀਰ ਪੇਨ ਕਰ
ਤੇ ਹੁਣ ਭੈਣ ਦੱਸਣ ਆਈ ਆ ਮੇਰੀ ਧੀ ਵੀ ਵੀਰੇ, ਮੈਂ ਹੁਣ ਠੀਕ ਆ ਜਮਾ, ਹੁਣ ਮੈਂ ਦੁਬਾਰਾ ਪੜ੍ਹਨਾ ਚਾਹੁੰਦੀ ਆ, ਹੁਣ ਮੈਂ ਦੁਬਾਰਾ ਬੀਏ ਕਰਕੇ, ਈਟੀਟੀ ਕਰਕੇ ਟੀਚਰ ਬਣਨਾ ਚਾਹੁੰਦੀ ਆ। ਠੀਕ ਆ ਪੁੱਤ, ਗੋਲੇ ਵਾਲਾ ਪਿੰਡ ਆ, ਜ਼ਿਲ੍ਹਾ ਫਰੀਦਕੋਟ ਆ। ਠੀਕ ਆ ਪੁੱਤ, ਇੱਥੇ ਦਵਾਈ ਲੈਂਦੇ ਨੂੰ ਕਿੰਨਾ ਟਾਈਮ ਹੋ ਗਿਆ?
ਅਸੀਂ ਚੌਥੀ ਵਾਰੀ ਆਏ ਹਾਂ।
ਚੌਥੀ ਵਾਰੀ ਆਏ। ਕੋਈ ਨਾ ਮੇਰੀ ਧੀ ਕੋਮਲ ਆ, ਧੀ ਦਾ ਤਾਂ ਅਰਦਾਸ ਕਰਿਓ ਇਹਦੇ ਸੁਪਨੇ ਪੂਰੇ ਹੋਣ, ਸੱਚੇ ਪਾਤਸ਼ਾਹ ਕਿਰਪਾ ਕਰਨ, ਟੀਚਰ ਬਣ ਸਕੇ। ਇਸ ਤਰ੍ਹਾਂ ਛੋਟੀਆਂ ਛੋਟੀਆਂ ਸਮੱਸਿਆਵਾਂ ਕਈ ਵਾਰੀ ਅਸੀਂ ਵਹਿਮਾਂ ਭਰਮਾਂ 'ਚ ਪਾ ਕੇ ਵੱਡੀ ਬਣਾ ਲੈਂਦੇ ਹਾਂ ਉਹ ਚੀਜ਼ ਨੂੰ।
ਮੇਰੀ ਈਟੀਟੀ ਵਿੱਚ ਮੇਰੀ ਈਟੀਟੀ ਵਿੱਚ ਐਡਮਿਸ਼ਨ ਵੀ ਹੋ ਗਈ ਸੀਗੀ। ਬੈਕ ਦੀ ਪ੍ਰੋਬਲਮ ਕਰਕੇ ਮੈਂ ਬੈਠ ਨਹੀਂ ਸੀ, ਮੈਨੂੰ ਸੀਟ ਵੀ ਮਿਲ ਗਈ ਸੀ ਫਰੀਦਕੋਟ ਡਾਈਟ।
ਓਕੇ, ਈਟੀਟੀ 'ਚ ਸੀਟ ਮਿਲ ਗਈ ਤੈਨੂੰ?
ਹਾਂਜੀ, ਡਾਈਟ। ਹਾਂਜੀ, ਮਿਲ ਗਈ ਸੀ, ਪਰ ਬੈਕ ਦੀ ਪ੍ਰੋਬਲਮ ਸੀ, ਮੈਂ ਬੈਠ ਨਹੀਂ ਸੀ।
ਕੋਈ ਨਾ ਪੁੱਤ।
ਉਦੋਂ ਮੁੜ ਕੇ ਵਹਿਮ ਜੀ ਕਰਨ ਲੱਗ ਗਈ ਵੀ ਮੈਨੂੰ ਸੱਪ ਦਿਸਦੇ ਆ, ਐਂ ਦਿਸਦਾ, ਮੇਰੇ ਢਿੱਡ 'ਚ ਸੱਪ ਵੜ ਗਿਆ, ਐਂ ਕਰਨ ਲੱਗ ਗਈ।
ਅਮਾ ਉਹ ਬਿਮਾਰੀ ਸੀ ਇਹਦੀ, ਉਹਦੇ ਕਰਕੇ ਕਰਦੀ ਸੀ ਇਹ ਵਹਿਮ।
ਤੇ ਹੁਣ ਹੁਣ ਤਾਂ ਸੈੱਟ ਹੁਣ ਸੈੱਟ ਆ। ਹੁਣ ਤਾਂ ਨਹੀਂ ਵਹਿਮ ਆਉਂਦਾ, ਹੁਣ ਸੈੱਟ।
ਹੁਣ ਨਹੀਂ ਕਰਦੀ। ਦਵਾਈ ਨਹੀਂ ਪੁੱਤ ਨਾਂਗਾ ਪਾਉਣਾ, ਕੰਟੀਨਿਊ ਕਰਨੀ ਹੈ ਜਦ ਤੱਕ ਡਾਕਟਰ ਨਹੀਂ ਕਹਿੰਦਾ।
ਠੀਕ ਹੈ। ਠੀਕ।
ਸਾਲ ਦੋ ਸਾਲ ਦਵਾਈ ਚੱਲੂਗੀ, ਜਦੋਂ ਦਵਾਈ ਨਾਲ ਨਾਲ ਸਟੱਡੀ ਕਰੀ।
ਨਾਲ ਨਾਲ ਸਟੱਡੀ ਹੋ।
ਠੀਕ ਹੈ ਪੁੱਤ? ਐਦਾਂ ਹੌਸਲਾ ਚਾਹੀਦਾ ਐਦਾਂ ਦਾ। ਦਿਮਾਗ ਦੀ ਜੇ ਪ੍ਰੋਬਲਮ ਆ ਵੀ ਗਈ ਆ ਤਾਂ ਉਹ ਵੀ ਦੂਰ ਹੋ ਸਕਦੀ ਆ, ਜੇ ਹੌਸਲਾ ਜਜ਼ਬਾ ਵਾ, ਜੇ ਪਰਿਵਾਰ ਦੀ ਸਪੋਰਟ ਆ। ਇਸ ਕਰਕੇ ਕੋਮਲ ਭੈਣ ਲਈ ਅਰਦਾਸ ਕਰਿਓ ਸਾਰੇ ਵੀ ਮੇਰੀ ਭੈਣ ਪੜ੍ਹ ਲਿਖ ਕੇ ਇੱਕ ਚੰਗੀ ਅਫਸਰ ਬਣੇ, ਚੰਗੀ ਇਨਸਾਨ ਬਣੇ। ਕੋਮਲ ਲਈ ਸਾਰੇ ਅਰਦਾਸ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬਾਈ ਇੱਧਰ ਦੀ ਆਓ, ਮੂਹਰੇ ਨਾ ਲੱਗੋ, ਇੱਧਰ ਆਓ, ਮੈਂ ਤੁਰ ਰਿਹਾ। ਸਤਿ ਸ਼੍ਰੀ ਅਕਾਲ ਜੀ।
ਠੀਕ ਆ ਵੀਰ ਜੀ, ਮੈਂ ਆਪਦੇ ਪਤੀ ਨੂੰ ਨਾ ਦੂਜੀ ਵਾਰ ਲੈ ਕੇ ਆਈ ਹਾਂ ਆਪਦੇ ਘਰ ਵਾਲੇ ਨੂੰ, ਤੇ ਉਹ ਕੁੱਤੇ ਦਾ ਵਹਿਮ ਕਰਦਾ ਜੀ।
ਕਿਹਨੂੰ? ਹਾਂ, ਕੋਈ ਗੱਲ ਨਹੀਂ, ਮਿਲਾਓ ਕਿੱਥੇ ਆ। ਇੱਕ ਉਹ ਭੈਣ ਆਈ ਸੀਗੀ, ਦੂਜੀ ਉਹਨੂੰ ਬੁਲਾਉਣਾ ਸੀ।
ਬਹੁਤ ਚਿਰ ਹੋ ਗਿਆ
ਦੋ ਭੈਣ ਭਰਾ ਆ ਗਏ ਹੋ? ਇਹ ਨੇ ਮਾਤਾ ਜੀ, ਇਹ ਨੇ, ਇੱਧਰ ਲੈ ਆਓ, ਉਧਰ ਜਾਓ। ਕਿੱਥੇ ਨੇ ਪੇਸ਼ੈਂਟ?
ਵੀਰ ਜੀ। ਇੱਕ ਉਹ ਮੈਂ ਲਾਈਨ 'ਚ ਖੜਵਾ ਕੇ ਆਈ ਹਾਂ, ਨਾਲ ਇੱਕ ਬੰਦਾ ਲਿਆਂਦਾ ਜੀ ਹੋਰ। ਮੈਂ ਕਿਹਾ ਲਾਈਨ 'ਚ ਉਹਦੇ ਕੁਚੋ ਕਲਾਂ ਤੋਂ ਆਏ ਆ ਜੀ, ਇੱਥੇ ਲੈ ਕੇ।
ਲਿਆਓ, ਇੱਥੇ ਲਿਆਓ, ਬੁਲਾਓ, ਜਲਦੀ ਕਰੋ, ਮੈਂ ਫਿਰ ਚਲੇ ਜਾਣਾ ਭੈਣੇ।
ਇੱਕ ਜੇ ਅਸੀਂ ਸੇਵਾ ਕਰਨੀ ਆ, ਮੇਰਾ ਬੱਚਾ ਬਾਹਰ ਹੈ।
ਪਹਿਲਾਂ ਇੱਥੇ ਆਓ।
ਠੀਕ ਹੈ ਜੀ, ਲੈ ਕੇ ਆਵਾਂ।
ਹਾਂਜੀ, ਦੋ ਸਾਲ ਘੱਟੋ ਘੱਟ, ਦੋ ਢਾਈ ਸਾਲ ਚੱਲੇਗੀ। ਹਾਂ ਠੀਕ ਹੈ, ਆਪਾਂ ਡਾਕਟਰ ਨੂੰ ਪੁੱਛੀ ਇਹ ਗੱਲ, ਡਾਕਟਰ ਨੂੰ ਪੁੱਛੀ ਅੱਜ ਵੀ ਦਵਾਈ ਕਿੰਨਾ ਟਾਈਮ ਚੱਲੂਗੀ।
ਵਧੀਆ ਠੀਕ ਹੈ।
ਠੀਕ ਹੈ।
ਠੀਕ ਹੈ, ਕਿਹਨਾਂ ਦੀ ਦਵਾਈ ਅਸੀਂ ਆਏ ਫਾਜ਼ਿਲਕਾ ਉਹ ਮੁੰਡਾ ਕਰੇਗਾ ਦਵਾਈ ਫੀਡ ਹੋਈ ਸੀ ਤਾਂ।
ਕਿੱਥੋਂ ਆਉਂਦੇ ਹੋ? ਕਿੱਥੇ ਮੁੰਡਾ? ਰਿਪੀਟ ਹੋਈ ਸੀ। ਅਗਲੀ ਵਾਰੀ ਮੁੰਡੇ ਨੂੰ ਨਾਲ ਲੈ ਕੇ ਆਈ, ਫਿਰ ਆਪਾਂ ਡਾਕਟਰ ਨੂੰ ਮਿਲਾਂਗੇ, ਡਾਕਟਰ ਨੂੰ ਪੁੱਛਾਂਗੇ ਆਪਾਂ ਵੀ ਦਵਾਈ ਬੰਦ ਕਰ ਦਈਏ ਕਿ ਚੱਲਦੀ ਰਵੇ। ਕਿੰਨਾ ਟਾਈਮ ਹੋ ਗਿਆ ਦਵਾਈ ਚੱਲਦੀ ਨੂੰ?
ਦੋ ਸਾਲ ਹੋਈ।
ਦੋ ਸਾਲ ਹੋ ਗਏ। ਕੋਈ ਨਾ, ਅਗਲੀ ਵਾਰ ਲੈ ਕੇ ਆਈ ਨਾਲ। ਠੀਕ, ਵਧੀਆ, ਠੀਕ ਆ।
ਵਧੀਆ, ਉਹਨਾਂ ਵਧੀਆ।
ਹਾਂਜੀ, ਆ ਮਰੀਜ਼ ਜਗ੍ਹਾ ਦੋ ਸਾਲ ਹੋ ਗਏ ਦਵਾਈ ਖਾਂਦੇ ਨੂੰ, ਹੱਥ ਬੰਨ ਕੇ ਬੁਲਾ।
ਹਾਂਜੀ ਬਾਈ। ਹਾਂ ਬਈ, ਕਿਵੇਂ ਆ? ਠੀਕ ਆ। ਹਾਲੇ ਸਤਿ ਸ੍ਰੀ ਅਕਾਲ ਬੁਲਾ ਦੋਨੇ ਹੱਥ ਜੋੜ ਕੇ।
ਹਾਂ
ਹਾਂ, ਕਿਵੇਂ ਬਾਪੂ, ਵੋਟ ਕਿਹਨੂੰ ਪਾਈ ਸੀ? ਵੋਟ ਕਿਹਨੂੰ ਪਵਾਤੀ ਬਾਪੂ ਨੇ? ਹੈਂ, ਤੱਕੜੀ ਨੂੰ? ਇਹ ਤਾਂ ਪੱਕੀਆਂ ਵੋਟਾਂ ਤੱਕੜੀ ਦੀਆਂ, ਇਹ ਨਹੀਂ ਕਿਤੇ ਜਾਂਦੇ ਪੰਥਕ ਬੰਦੇ ਹੈ। ਕਿਉਂ ਬਾਪੂ?
ਹਾਂ ਜੀ, ਹਾਂ ਜੀ,
ਵਾਹਿਗੁਰੂ ਕਿਰਪਾ ਕਰਨ। ਚਲੋ ਸੱਚੇ ਪਾਤਸ਼ਾਹ, ਤੁਸੀਂ ਧਰਮ ਨਾਲ ਪੰਥ ਨਾਲ ਖੜੇ ਹੋ, ਗੁਰੂ ਕਿਰਪਾ ਕਰਨ।
ਰਫੀਲ ਦਵਾਈ ਚੱਲਦੀ ਹੈ।
ਸਾਡੀਆਂ ਪਾਰਟੀਆਂ ਵਾਲਿਆਂ ਨੂੰ ਜਿੰਨੇ ਵੀ ਸਰਕਾਰਾਂ ਬਣਾ ਕੇ ਹੁਣ ਤੱਕ ਜਾ ਚੁੱਕੇ ਨੇ ਜਾਂ ਹੁਣ ਬਣਾਈ ਬੈਠੇ ਨੇ, ਥੋੜਾ ਧਿਆਨ ਵੀ ਦਿਓ। ਦੇਖੋ ਬਾਪੂ ਤੱਕੜੀ ਨੂੰ ਵੋਟ ਪਾ ਕੇ ਆਇਆ, ਇਹ ਪੱਕੇ ਵੋਟਰ ਨੇ ਅਕਾਲੀ ਦਲ ਦੇ। ਕੋਈ ਕਾਂਗਰਸ ਦਾ ਵੋਟਰ ਆ ਪੱਕਾ, ਕੋਈ ਆਮ ਆਦਮੀ ਪਾਰਟੀ ਦਾ ਹੋ ਗਿਆ ਅੱਜ, ਕੋਈ ਬੀਜੇਪੀ ਦਾ ਵਾ। ਪਰ ਸਰਕਾਰਾਂ ਇਹਨਾਂ ਲਈ ਕੀ ਕਰਦੀਆਂ, ਕੀ ਇੰਤਜ਼ਾਮ ਕਰਦੀਆਂ, ਇਹ ਵੀ ਦੇਖਣ ਦੀ ਗੱਲ। ਅੱਜ ਐਡਾ ਵੱਡਾ ਇਕੱਠ ਜਿਹੜਾ ਇੱਥੇ ਹੁੰਦਾ, ਜੇ ਇਹਨਾਂ ਦੇ ਪਿੰਡਾਂ ਦੇ ਵਿੱਚ ਜਿਹੜੇ ਜਾਂ ਸ਼ਹਿਰਾਂ ਦੇ ਵਿੱਚ ਜਿਹੜੇ ਸਰਕਾਰੀ ਹਸਪਤਾਲ ਬਣੇ ਆ, ਜੇ ਉੱਥੇ ਸਾਈਕੈਟ੍ਰਿਕ ਚੰਗੇ ਡਾਕਟਰ ਉਪਲਬਧ ਹੋਣ, ਉੱਥੇ ਚੰਗੇ ਪ੍ਰਬੰਧ ਹੋਣ, ਉੱਥੇ ਦਵਾਈਆਂ ਸੰਗਤ ਨੂੰ ਮਿਲਣ, ਤਾਂ ਇਹ ਏਡੇ ਏਡੇ ਦੂਰੋਂ ਸੌ ਸੌ ਦੋ ਦੋ ਸੌ ਕਿਲੋਮੀਟਰ ਤੋਂ ਚੱਲ ਕੇ ਇੱਥੇ ਕਿਉਂ ਆਉਣ? ਇਹ ਸਾਡੇ ਪਝੱਤਰ ਸਾਲ ਹੋ ਗਏ ਸਾਨੂੰ ਆਜ਼ਾਦ ਹੋਇਆਂ ਨੂੰ। ਇਹ ਫੇਲੀਅਰ ਆ ਸਾਡੇ ਸਿਸਟਮ ਦਾ ਵੀ ਪਝੱਤਰ ਸਾਲਾਂ 'ਚ ਸਾਨੂੰ ਐਜੂਕੇਸ਼ਨ ਤੇ ਹੈਲਥ, ਇਹ ਦੋ ਮੇਨ ਇਸ਼ੂ ਆ ਸਾਡੇ, ਸਿਹਤ ਤੇ ਸਿੱਖਿਆ, ਇਹ ਦੋਨੇ ਇਸ਼ੂ ਅੱਜ ਵੀ ਬਰਕਰਾਰ ਨੇ। ਇਹ ਦੋਨੋਂ ਇਸ਼ੂ ਐਡੇ ਕਮਰਸ਼ੀਅਲ ਹੋ ਗਏ ਨੇ, ਹਸਪਤਾਲ ਵੀ ਫਾਈਵ ਸਟਾਰ ਹੋਟਲਾਂ ਵਰਗੇ ਬਣੇ ਨੇ, ਲੱਖਾਂ ਰੁਪਏ ਇਲਾਜ ਦਾ ਮੰਗਦੇ ਨੇ, ਹਜ਼ਾਰਾਂ ਰੁਪਏ ਡਾਕਟਰਾਂ ਦੀ ਫੀਸ ਆ। ਤੇ ਐਵੇਂ ਹੀ ਐਜੂਕੇਸ਼ਨ ਵੀ ਸਰਕਾਰੀ ਸਕੂਲ 'ਚ, ਸਰਕਾਰੀ ਯੂਨੀਵਰਸਿਟੀ 'ਚ ਕੋਟੇ ਨਿਰਧਾਰਤ ਕਰਤੇ, ਗਰੀਬ ਨੂੰ ਕੋਈ ਸੁਣਾਈ ਨਹੀਂ, ਗਿਣਵੇਂ ਚੁਣਵੇਂ ਜਿਹੇ ਹੀ ਆ, ਸੌ ਦੇ ਵਿੱਚੋਂ ਪੰਜ ਦਸ ਪਰਸੈਂਟ। ਤੇ ਪ੍ਰਾਈਵੇਟ ਸਕੂਲਾਂ 'ਚ, ਪ੍ਰਾਈਵੇਟ ਯੂਨੀਵਰਸਿਟੀਆਂ 'ਚ ਭਰਮਾਰ ਆ ਤੇ ਉਹਨਾਂ ਦੀ ਫੀਸ ਵੀ ਲੱਖਾਂ ਰੁਪਏ। ਇਹ ਦੋਨੇ ਅਦਾਰੇ ਆ ਜਿਹੜੇ ਸਿਹਤ ਤੇ ਸਿੱਖਿਆ, ਇਹਨਾਂ ਤੇ ਸਰਕਾਰਾਂ ਨੂੰ ਧਿਆਨ ਦੇਣ ਦੀ ਲੋੜ ਆ। ਤੇ ਨਹੀਂ ਤਾਂ ਇਸ ਤਰ੍ਹਾਂ ਦੇ ਬੰਦੇ ਜਿਨ੍ਹਾਂ ਨੇ ਜ਼ਿੰਦਗੀ ਭਰ ਇੱਕ ਪਾਰਟੀ ਦੇ ਲੇਖੇ ਲਾਤਾ ਜੀਵਨ, ਇਹਨਾਂ ਦੇ ਮਨਾਂ ਤੇ ਠੇਸ ਪਹੁੰਚੂਗੀ।
ਹਾਂ ਜੀ ਬੇਟਾ ਜੀ, ਦੋ ਸਾਲ ਹੋ ਗਏ ਦਵਾਈ ਖਾਂਦੇ ਨੂੰ, ਰਫੀਡ ਦਵਾਈ, ਕਾਰਡ ਇੱਥੇ ਜਮਾ ਹੋਇਆ ਆਪਣਾ ਲਾਲ ਕਾਰਡ।
ਹਾਂਜੀ, ਹੁਣ ਠੀਕ ਆ?
ਹਾਂ, ਕੁਛ ਫਰਕ ਹੈ।
ਸਾਂਭਦਾ ਆਪਦੇ ਆਪ ਨੂੰ?
ਹਾਂ, ਆਪਣਾ ਆਪਣਾ ਸਮਝ ਲੈਂਦਾ।
ਚਲੋ ਠੀਕ ਆ ਬਾਈ, ਜਿਉਂਦਾ ਵਸਦਾ ਰਹੇ ਮਹਾਰਾਜ ਚੜ੍ਹਦੀ ਕਲਾ। ਠੀਕ ਆ ਬਾਪੂ।
ਤੁਹਾਡੀ ਕਿਰਪਾ ਹੋਊ।
ਹਾਂਜੀ ਭੈਣੇ, ਅਸੀਂ
ਬਾਈ ਜੀ ਇਹਨਾਂ ਇਹ ਨਹੀਂ ਫਿਰਦਾ ਰਹਿਣਾ।
ਤੁਹਾਡੇ ਬੱਚੇ ਆ?
ਹਾਂਜੀ, ਇਹ ਸਮਝੇ।
ਦੋਨੇ ਬੇਟੇ ਆ ਤੁਹਾਡੇ?
ਹਾਂਜੀ, ਦੋਵੇਂ ਬੇਟੇ।
ਕੀ ਨਾਮ ਹੈ ਤੇਰਾ? ਕੀ ਨਾਮ ਇਹਦਾ?
ਬੇਟਾ ਜੀ, ਇਹ ਦਵਾਈ ਕਿੰਨਾ ਚਿਰ ਖਵਾਣੀ ਪਊਗੀ ਹੋਰ?
ਇਹਦਾ ਵੰਸ਼ਦੀਪ ਸਿੰਘ।
ਡਾਕਟਰ ਨੂੰ ਪੁੱਛਿਓ ਬਾਪੂ, ਡਾਕਟਰ ਨੂੰ।
ਅੱਛਾ ਜੀ।
ਵੰਸ਼ਦੀਪ ਸਿੰਘ ਜੀ।
ਅੰਸ਼ਦੀਪ।
ਇਹਦਾ ਸੁਖਰਾਜ ਸਿੰਘ।
ਇਹਦਾ ਹੈ?
ਸੁਖਰਾਜ ਸਿੰਘ।
ਕਿੱਥੋਂ ਆਉਂਦੇ ਹੋ ਤੁਸੀਂ?
ਇਹ ਬਾਬਾ ਕਾਲਾ ਸਾਹਿਬ ਤੋਂ ਆਏ।
ਬਾਬਾ ਬਕਾਲਾ। ਇਹਦਾ ਨਾਮ ਸਵਰਾਜ ਸਿੰਘ, ਇਹਦਾ ਨਾਮ ਅੰਸ਼ਦੀਪ ਆ।
ਹਾਂਜੀ। ਹਾਂਜੀ।
ਇਹ ਜਨਮ ਤੋਂ ਹੀ ਏਦਾਂ ਸੀ ਭੈਣੇ?
ਭਾਜੀ, ਹਾਂਜੀ, ਬਾਪਾ ਇਹਦਾ ਪਤਾ ਨਹੀਂ, ਬਾਅਦ ਚ ਪਤਾ ਲੱਗਾ, ਤੁਰੇ ਲੇਟ ਆ ਢਾਈਆਂ ਸਾਲਾਂ ਬਾਅਦ।
ਇੱਥੋਂ ਦਵਾਈ ਚੱਲਦੇ ਨੂੰ ਕਿੰਨਾ ਟਾਈਮ ਹੋ ਗਿਆ?
ਇੱਥੇ ਡੇਢ ਸਾਲ ਤੋਂ ਉੱਤੇ ਹੋ ਗਿਆ।
ਡੇਢ ਸਾਲ, ਠੀਕ ਆ।
ਤੇ ਇਹ ਹੱਥ ਵੀ ਇਹਨਾਂ ਦੇ ਨਾ ਇਦਾਂ ਇਹ ਹਿਲਾਉਂਦਾ ਤੇ ਇੱਥੋਂ ਗੋਟਾ ਢਿੱਲੇ ਜਿਹੇ ਜਿੱਦਾਂ ਹੁੰਦੇ ਆ, ਤੇ ਇਹਦੀ ਇਦਾਂ ਕਰਨ ਡਿਆ ਪਿਆ, ਹਿੱਲਦੇ ਆ।
ਹੂੰ
ਇੱਕ ਪਾਣੀ ਮੂੰਹ ਚ ਪਾ ਕੇ
ਜੇ ਇਹਨਾਂ ਨੂੰ ਥੋੜੇ ਦਿਨ ਇੱਥੇ ਰੱਖ ਕੇ ਆਪਾਂ ਟ੍ਰੇਨਿੰਗ ਦਈਏ ਦਸ ਪੰਦਰਾਂ ਦਿਨ, ਸਾਡੇ ਟੀਚਰ ਇਹਨਾਂ ਨੂੰ ਸਿਖਾਉਣ, ਰਹਿ ਸਕਦੇ ਹੋ ਤੁਸੀਂ?
ਹਾਂਜੀ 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 ਹਾਂਜੀ, ਫਿਰ ਤਾਂ ਰਹਿ ਪਾਂਗੇ। ਹੁਣ ਫਿਰ ਬੱਚੀਆਂ ਨੂੰ ਸਕੂਲੋਂ ਛੁੱਟੀ ਕਰਾਉਣੀ ਪੈਣੀ। ਹੁਣ ਵੀ ਬੱਚੀ ਇੱਕ ਨੂੰ ਨਾਲ ਲੈ ਕੇ ਆਈ, ਇੱਕ ਨੂੰ ਘਰ ਛੱਡ ਕੇ ਆਈ ਰੋਟੀ ਵਾਸਤੇ।
ਠੀਕ ਆ, ਕੋਈ ਨਾ, ਜਦੋਂ ਫ੍ਰੀ ਹੋਇਓ ਅਗਲੇ ਕੈਂਪ ਤੇ ਆ ਜਿਓ।
ਹਾਂਜੀ।
ਇਹਨਾਂ ਨੂੰ ਆਪਾਂ ਇੱਥੇ ਰੱਖ ਕੇ ਨਾ ਦਸ ਦਿਨ ਟ੍ਰੇਨਿੰਗ ਦੇਵਾਂਗੇ।
ਅੱਛਾ ਜੀ।
ਕੋਈ ਗੱਲ ਨਹੀਂ, ਵਾਹਿਗੁਰੂ ਕਿਰਪਾ ਕਰਨਗੇ, ਕੰਟਰੋਲ ਇਹਨਾਂ ਦਾ ਆਪਣੇ ਆਪ ਤੇ ਹੋਰ ਵਧੂਗਾ।
ਠੀਕ ਹੈ। ਹਾਂਜੀ
ਦਵਾਈ ਦੇ ਨਾਲ ਨਾਲ ਇਹਨਾਂ ਨੂੰ ਟ੍ਰੇਨਿੰਗ ਦੀ ਵੀ ਲੋੜ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਭੈਣੇ? ਕੋਈ ਨਾ, ਅਗਲੇ ਕੈਂਪ ਤੇ ਆ ਜਿਓ, ਫਿਰ ਆਪਾਂ ਨਵਦੀਪ ਭੈਣ ਨੂੰ ਮਿਲ।
ਰਾਸ਼ਨ ਵੀ ਸਾਨੂੰ ਭਾਈ ਮੁੜ ਕੇ ਫੇਰ ਆਉਣਾ ਪੈਂਦਾ ਪੰਜਾਂ ਦਿਨਾਂ ਪੰਜਾਂ ਦਿਨਾਂ ਬਾਅਦ।
ਹਾਂ, ਰਾਸ਼ਨ ਕੈਂਪ ਵਾਲੇ ਦਿਨ ਨਹੀਂ ਮਿਲ ਸਕਦਾ।
ਹਾਂਜੀ, ਫੇਰ ਸਾਨੂੰ ਆਉਣਾ ਪੈਂਦਾ ਪੰਜਾਂ ਦਿਨਾਂ ਬਾਅਦ ਨਾਲ।
ਕੋਈ ਨਾ, ਤੁਸੀਂ ਉਦੋਂ ਲੈ ਆਇਓ ਇਹਨਾਂ ਨੂੰ, ਉਦੋਂ ਟ੍ਰੇਨਿੰਗ 'ਚ ਦਸ ਦਿਨ ਰੱਖ ਲਾਂਗੇ ਆਪਾਂ ਇਹਨਾਂ ਨੂੰ।
ਅੱਛਾ ਜੀ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ।
ਸਰ,
ਹਾਂਜੀ ਮਾਂ।
ਮੈਂ ਨਾ ਮੁੰਡਾ ਲਿਆ ਵਾ ਗੋਦ, ਉਹ ਥੋੜਾ ਜਿਹਾ ਨਾ ਦਾਰੂ ਪੀ ਕੇ ਆਬਸੈਂਟ ਬਹੁਤ ਹੋਇਆ ਹੋਇਆ। ਪਹਿਲਾਂ ਦਵਾਈ ਖਾ ਲਈ ਸੀਗੀ। ਅਸੀਂ ਅੰਬੜਾ ਤੋਂ ਆਏ ਆ ਤੇ ਹੁਣ ਨਾ ਬਾਹਲਾ ਹੀ ਆਬਸੈਂਟ ਆ, ਘਰੇ ਕੁੱਟ ਮਾਰ ਕਰਦਾ ਵਾ, ਨਾ ਤਾਂ ਕੋਈ ਕੰਮ ਕਰਦਾ, ਘਰੇ ਪਿਆ ਰਹਿੰਦਾ ਵਾ ਤੇ
ਉਹ ਇੱਕ ਨਾ ਯਾਰ ਮਾਸਕ ਰੱਖਿਆ ਕਰੋ ਲਿਆ ਕੇ। ਹੂੰ ਹੂੰ ਕੋਈ ਨਾ ਮਾਂ।
ਬਹੁਤ ਬੁਰੀ ਹਾਲਤ ਆ ਜੀ ਉਹਦੀ। ਤੇ ਹੁਣ ਲੈ ਕੇ ਆਏ ਆ ਦਵਾਈ ਦਵਾਉਣ ਵੀ ਉਹਨੂੰ ਕੋਈ ਹੈ ਉਧਰ ਲਾਈਨ 'ਚ ਖੜੇ ਨੇ, ਨੌ ਰਾਣੀ ਮੇਰੀ ਨਾਲ ਆ।
ਕਿੱਥੇ ਆ? ਜੇ ਜ਼ਿਆਦਾ ਅਪਸੈਟ ਆ ਤਾਂ ਇੱਥੋਂ ਦੀ ਲੈ ਆਓ, ਸਿੱਧਾ ਚੈੱਕ ਕਰਾ ਦੇਣ।
ਠੀਕ ਆ, ਲੈ ਆਓ।
ਠੀਕ ਆ ਮਾਂ, ਲਿਆਓ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਨੇ?
ਬਾਈ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ।
ਠੀਕ ਆ
ਬਾਈ ਜੀ, ਬਾਈ ਜੀ ਨੂੰ ਬਾਰਾਂ ਤੇਰਾਂ ਸਾਲ ਹੋ ਗਏ, ਦ- ਅਚਾਨਕ ਦੌਰਾ ਪੈਣ ਲੱਗਾ ਤੇਰਾਂ ਚ, ਤੇ ਕੋਈ ਹੌਸਲਾ ਨਹੀਂ ਕਰਿਆ ਪੀਜੀ ਚ ਵੀ।
ਜੀ। ਸਾਡੇ ਕੋਲੇ ਪਹਿਲੀ ਵਾਰ ਆਏ ਹੋ?
ਪਹਿਲੀ ਵਾਰ ਆਇਆ ਸੀ ਸੰਤਾਂ ਕਾਲੇ ਕੇ ਪਿੰਡ ਹਰੇ ਬਾਕੀ ਪਿੰਡ ਨਾਲ ਖੇੜੇ ਕਬੂਲੇ ਦੇ ਨਾਲ ਚੱਲ।
ਕਿੱਥੋਂ ਆਏ ਹੋ? ਬਾਗੇ ਬਾਗ। ਕੀ ਹਾਲ ਨੇ ਵੀਰੇ? ਕੀ ਨਾਂ ਤੇਰਾ?
ਸਾਜਨਦੀਪ ਸਿੰਘ।
ਸਾਜਨਦੀਪ ਸਿੰਘ। ਸਾਜਨਦੀਪ, ਕਿੰਨਾ ਪੜਿਆ?
ਜੀ, ਬਾਰਾਂ, ਪਲੱਸ ਟੂ।
ਪਲੱਸ ਟੂ ਕਰ ਲਈ। ਹੁਣ ਦੌਰਾ ਕਿੰਨ- ਮਹੀਨੇ ਚ ਕਿੰਨੀ ਵਾਰੀ ਪੈ ਜਾਂਦਾ?
ਹਾਂ ਬਾਈ, ਝਟਕਾ ਪਈ ਜਾਂਦਾ ਰੋਜ਼ ਹੋਈ ਨਾ ਹੁਣ ਵੀ ਮੈਂ ਦਵਾਈ।
ਅੱਛਾ, ਰੋਜ਼ ਆਉਂਗਾ।
ਹਾਂਜੀ, ਰੋਜ਼ ਹੁਣ ਵੀ ਪੈ ਗਿਆ ਜਾਵੇ ਤੇ ਹੁਣੀ ਨਾ ਤੇ ਬਸ ਝਟਕਾ ਜਿਹੜੀ ਕਲੀਅਰ ਨਹੀਂ ਹੁੰਦਾ ਸੌ ਪਰਸੈਂਟ ਕਿਸੇ ਵੀ ਦਵਾਈ ਦੇ ਨਾਲ।
ਕੋਈ ਗੱਲ ਨਹੀਂ, ਆਪਾਂ ਇੱਥੇ ਮਹਾਰਾਜ ਕਿਰਪਾ ਕਰਨ, ਗੁਰੂ ਕੇ ਲੰਗਰਾਂ 'ਚ ਦਵਾਈ ਸ਼ੁਰੂ ਕਰਾਉਂਦੇ ਆ ਜੀ।
ਹਾਂਜੀ ਬਾਈ।
ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਸਾਜਨਦੀਪ ਠੀਕ ਹੋ ਗਿਆ।
ਬਾਈ ਜੀ, ਅੱਜ ਅਸੀਂ ਪਹਿਲੀ ਵਾਰ ਆਏ ਤੇ ਸਾਨੂੰ ਪਤਾ ਨਹੀਂ ਸੀਗਾ ਉਹਨਾਂ ਬਹੁਤ ਚੱਕਰ ਸਾਰਾ।
ਟੋਕਨ ਲਿਆ?